ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ, ਜਿਸ ਪਿੰਡ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਬੁੱਗੇ ਪਹੁੰਚੇ ਆ। ਬੁੱਗਾ ਪਿੰਡ ਤਰਨਤਾਰਨ ਸਾਹਿਬ ਦੇ ਬਿਲਕੁਲ ਲਾਗੇ ਆ। ਜ਼ਿਲ੍ਹਾ ਤਹਿਸੀਲ ਵੀ ਸ੍ਰੀ ਤਰਨਤਾਰਨ ਸਾਹਿਬ ਹੀ ਲੱਗਦਾ ਹੈ ਇਸ ਪਿੰਡ ਨੂੰ। ਸਰਦਾਰ ਮਨਜੀਤ ਸਿੰਘ ਉਹਨਾਂ ਦੇ ਘਰ ਆਏ ਆ। ਵਪਾਰ ਲੈਣ ਦਾ ਕੰਮ ਇਹਨਾਂ ਦਾ। ਬਾਕੀ ਪੂਰੀ ਡਿਟੇਲ ਆਪਾਂ ਲਵਾਂਗੇ ਵੀਰ ਬੋਹੜ ਸਿੰਘ, ਵੀਰ ਜਗਰਾਜ ਸਿੰਘ ਹੋਣਾ ਤੋਂ। ਪੂਰੀ ਡਿਟੇਲ ਲੈ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਸੋ ਵੀਡੀਓ ਆਪਾਂ ਅੱਜ ਪਹਿਲੀ ਬਣਾ ਰਹੇ ਹਾਂ ਇਸ ਘਰ ਦੇ ਵਿੱਚੋਂ। ਮਾਲ ਇਹਨਾਂ ਕੋਲ ਚੰਗਾ ਹੁੰਦਾ, ਵੱਡੇ ਚੰਗੇ ਨਸਲ ਬਰੀਡ ਦੇ ਵਿੱਚ ਪਸ਼ੂ ਹੁੰਦੇ ਆ। ਜੇਕਰ ਆਪਾਂ ਨਸਲ ਬਰੀਡ ਦੀ ਗੱਲ ਕਰੀਏ ਤੇ ਮੋਹਰਾ ਬਰੀਡ ਦੇ ਪਸ਼ੂ, ਨੀਲੀ ਰਾਵੀ ਦੇ ਪਸ਼ੂ, ਮਤਲਬ ਕਿ ਅਠਾਰਾਂ ਅਠਾਰਾਂ ਵੀਹ ਵੀਹ ਕਿਲੋ ਵਾਲੀਆਂ ਮੱਝਾਂ ਵੀ ਇਹਨਾਂ ਦੇ ਕਿੱਲੇ ਤੇ ਇਸ ਫਾਰਮ ਤੇ ਆਉਂਦੇ ਰਹਿੰਦੇ ਆ ਪਸ਼ੂ। ਅੱਜ ਤਿੰਨ ਜਿਹੜੀਆਂ ਮੱਝਾਂ ਝੋਟੀਆਂ ਆਪਾਂ ਤੁਹਾਨੂੰ ਦਿਖਾਉਣੀਆਂ ਨੇ, ਵੈਸੇ ਤਾਂ ਕੋਈ ਦੂਜੇ ਦੂਜੇ ਸੂਏ ਦੇ ਵਿੱਚ ਹੀ ਆ। ਇੱਕ ਐਮ ਉਨੱਤੀ ਦੀ ਝੋਟੀ ਵੀ ਦਿਖਾਵਾਂਗੇ ਤੁਹਾਨੂੰ। ਬਾਕੀ ਨਾਲ ਲੱਗਦੇ ਪਿੰਡਾਂ ਦੀ ਗੱਲ ਕਰੀਏ ਤੇ ਪਲਾਸੌਰ ਪਿੰਡ, ਚਤਾਲਾ, ਵਲੀਪੁਰ ਪਿੰਡ ਬਿਲਕੁਲ ਨੇੜੇ ਆ। ਠੀਕ ਆ ਜੀ।
ਤਰਨਤਾਰਨ ਸ਼ਹਿਰ
ਸੋ ਤਰਨਤਾਰਨ ਸ਼ਹਿਰ ਵੀ ਇੱਥੋਂ ਕੋਈ ਦੋ ਤਿੰਨ ਕਿਲੋਮੀਟਰ ਦੀ ਸਾਰੀ ਦੂਰੀ ਆ, ਬਿਲਕੁਲ ਨਾਲ ਹੀ ਲੱਗਦਾ ਪਿੰਡ ਆ, ਬਿਲਕੁਲ ਪਿੰਡ ਆ ਬੁੱਗਾ।
ਕੋਲ ਹੈ।
ਸੋ ਅੱਜ ਤਰੀਕ ਤੁਸੀਂ ਨੋਟ ਕਰ ਲਿਆ ਜੇ, ਇੱਕੀ ਸਤੰਬਰ ਤੇ ਸਮਾਂ ਕੋਈ ਸ਼ਾਮ ਦੇ ਚਾਰ ਕੁ ਵਜੇ ਦਾ। ਸੋ ਬਿਲਕੁਲ ਝੋਟੀਆਂ ਤਾਜ਼ੀਆਂ ਸੱਜਰ ਸੂਈਆਂ ਨੇ, ਬੋਲੇ ਬੂਲੇ ਦੇ ਵਿੱਚ ਹੀ ਆ ਜਾਂ ਬੋਲੇ ਤੋਂ ਬਾਹਰ ਆ, ਕਿੰਨਾ ਕਿੰਨਾ ਇਹਨਾਂ ਥੱਲੇ ਬੋਲਾ ਜਾਂ ਦੁੱਧ, ਕੱਚਾ ਦੁੱਧ ਹਾਜ਼ਰ ਹੈ ਇਸ ਵਕਤ, ਪੂਰੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਰਦਾਰ ਮਨਜੀਤ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਵਾਹਿ
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਜੀ ਭਾਜੀ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਭੈਣਾਂ ਭਰਾਵਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜਿਹੜੇ ਵੇਖਣ ਵਾਲੇ ਆ ਵੀਰ
ਹੋਰ ਵੀਰ
ਵਧੀਆ ਵੀਰ ਜੀ,
ਦਰਸ਼ਕ ਸਾਰੇ
ਸਤਿ ਸ੍ਰੀ ਅਕਾਲ ਜੀ।
ਤੁਹਾਡਾ ਆਉਣ ਤੇ welcome ਹੈ ਜੀ।
ਮਿਹਰਬਾਨੀ ਭਾਜੀ, ਮਿਹਰਬਾਨੀ। ਲੈ ਵੀ ਵੀਰ ਜਗਰਾਜ, ਨਾਰਮਲੀ ਚਲੋ ਲੋਕਲ ਏਰੀਆ ਦੇ ਵਿੱਚ ਆਪਣੇ ਭੈਣ ਭਰਾ ਸਾਰੇ ਜਾਣੂ ਆ ਤੁਹਾਡੇ ਨਾਲ ਬੋਰਡ ਤੋਂ, ਠੀਕ ਆ।
ਹਾਂਜੀ ਹਾਂਜੀ।
ਤੇ ਸਰਦਾਰ ਸਾਹਿਬ ਮਨਜੀਤ ਸਿੰਘ ਉਹਨਾਂ ਦਾ ਪੱਪੂ
ਮਨਜੀਤ ਸਿੰਘ ਪੱਪੂ ਤੋਂ ਮਸ਼ਹੂਰ
ਪੱਪੂ ਦਾ
ਪੱਪੂ ਦੇ ਨਾਮ ਨਾਲ ਸਾਰੇ ਵੀਰ ਜਾਣਦੇ ਆ।
ਜੀ।
ਜਿਹੜੇ ਮੇਰੇ ਭਰਾ ਕਾਫੀ ਵਪਾਰ ਦਾ ਕੰਮ ਪੁਰਾਣਾ ਕਰਦੇ ਆ ਰਹੇ, ਕੋਈ ਪੱਚੀ ਤੀਹ ਚਾਲੀ ਪੰਤਾਲੀ ਸਾਲ ਪੁਰਾਣਾ ਕੰਮ ਕਰਦੇ ਆ ਰਹੇ। ਤੇ ਅੱਛਾ ਭਾਜੀ, ਇੱਕ ਆਪਾਂ ਪਹਿਲਾਂ ਤੁਹਾਡੇ ਤੋਂ ਜਾਣਕਾਰੀ ਲਵਾਂਗੇ।
ਜੀ।
ਵਪਾਰ ਦਾ ਤੁਹਾਡਾ ਕੰਮ ਆ, ਬਾਕੀ ਪਿੰਡ ਦੇ ਵਿੱਚ ਚਲੋ ਆਉਣੀ ਜਾਣੀ ਰਹਿੰਦੀ ਹਰੇਕ ਥਾਂ ਤੇ, ਕਿੰਨੇ ਕੁ ਲੰਬੇ ਸਮੇਂ ਤੋਂ ਜਿਹੜਾ ਵਪਾਰ ਦਾ ਕੰਮ ਕਰਦੇ ਆ ਰਹੇ?
ਬਿਲਕੁਲ ਬਿਲਕੁਲ। ਸਾਨੂੰ ਜੀ ਦੋ ਪੀੜ੍ਹੀਆਂ ਹੋ ਗਈਆਂ, ਪੰਜਾਹ ਸਾਲ ਤੇ ਹੋ ਗਏ ਸਾਨੂੰ ਕਰਦਿਆਂ ਨੂੰ, ਹੋ ਚੱਲੇ ਨਾ ਹਿਸਾਬ ਨਾਲ।
ਮਤਲਬ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਗੱਲ ਕਰੀਏ ਵੀ ਪੰਜਾਹ ਪਚਵੰਜਾ ਤੋਂ ਸਟਾਰਟ ਹੋ ਗਿਆ ਸੀਗਾ।
ਹਾਂ, ਪੰਜਾਹ ਪਚਵੰਜਾ ਤੋਂ ਸਟਾਰਟ ਹੈ ਕੰਮ ਸਾਡਾ। ਤੇ ਪਹਿਲਾਂ ਬਾਪੂ ਜੀ ਕਰਦੇ, ਮੁੜ ਕੇ ਅਸੀਂ ਲੱਗ ਪਏ ਕੰਮ ਇਹੋ ਕਰਨਾ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ।
ਹਾਂਜੀ, ਦੋ ਪੀੜ੍ਹੀਆਂ ਹੋ ਗਈਆਂ।
ਬਾਕੀ ਉਹਨਾਂ ਸਮਿਆਂ ਦੇ ਵਿੱਚ ਜਿਵੇਂ ਆਪਣੇ ਚਲੋ ਗੱਲ ਹਰੇਕ ਭੈਣ ਭਰਾ ਜਿਹੜੇ ਵੀ ਬਜ਼ੁਰਗ ਜਾਂ ਪੁਰਾਣੇ ਮਿਲਦੇ ਆ, ਦੱਸਦੇ ਆ ਵੀ ਬਾਕੀ ਮੱਝਾਂ ਮੁੱਝਾਂ ਦੇ ਰੇਟ ਉਦੋਂ ਵੀ ਉਹ ਸਮੇਂ ਦੇ ਹਿਸਾਬ ਨਾਲ ਤਾਂ ਕੁਝ ਵੀ ਨਹੀਂ ਸੀ।
ਹਾਂ, ਉਦੋਂ ਤਾਂ ਕੁਛ ਵੀ ਨਹੀਂ। ਮੈਂ ਤਾਂ ਭਾਈ ਕੋਈ ਦੋ ਹਜ਼ਾਰ ਦੇ ਵੀ ਮੈਂ ਆ ਜਾਂਦੀ, ਮੈਂ ਪੰਜ ਹਜ਼ਾਰ ਦੀ ਵੀ ਚੰਗੀ ਆ ਜਾਂਦੀ, ਅੱਠ ਹਜ਼ਾਰ ਦੀ ਵੀ ਆ ਜਾਂਦੀ ਆ।
ਹਾਂ,
ਅਸੀਂ ਆਪ ਨਾ ਦਸ ਹਜ਼ਾਰ ਤੋਂ ਸਟਾਰਟ ਕਰਕੇ ਮੈਂ ਲਈ।
ਠੀਕ ਆ ਜੀ,
ਹਾਂ, ਚੰਗੀ ਤੋਂ ਚੰਗੀ ਮੈਂ ਜਿਹੜੀ ਦਸ ਹਜ਼ਾਰ ਬਾਰਾਂ ਹਜ਼ਾਰ ਦੀ ਮੈਂ ਚੰਗੀ ਚੰਗੀ ਲੈਂਦੇ।
ਠੀਕ ਆ ਜੀ। ਬਾਕੀ ਮੱਝਾਂ ਚਲੋ ਉਦੋਂ ਵੀ ਦੁਧਾਰੂ ਮੱਝਾਂ ਚੰਗੀਆਂ ਸੀ ਕੋਲ, ਹਨਾ।
ਤੇ ਉਹ ਦੁੱਧ ਵਾਲੀ ਮੈਂ ਲੈਂਦੇ ਆ, ਦੂਜੇ ਨੂੰ ਹੋਵੇ ਤੀਜੇ ਨੂੰ ਹੋਵੇ, ਮੈਂ ਦੁੱਧ ਲੈਣੀ, ਛੋਟੀ ਮੈਂ ਨਹੀਂ ਲੈਣੀ, ਮੈਂ ਕੱਦ ਬੁੱਤ ਵਾਲੀ ਲੈਣੀ ਤੇ ਚੰਗੀ ਨਸਲ ਲੈਣੀ।
ਠੀਕ ਆ ਜੀ,
ਹੁਣ ਹਰਿਆਣੇ ਜਾਂਦੇ ਆ, ਹਰਿਆਣੇ ਚੋਂ ਮਈਆਂ ਲਿਆਉਂਦੇ,
ਠੀਕ ਆ ਜੀ। ਹੁਣ ਜਿੰਨਾ ਵੀ ਮਾਲ ਆਪਣੇ ਕੋਲ ਆ ਰਿਹਾ ਸਾਰਾ ਹਰਿਆਣੇ ਤੋਂ ਆ ਰਿਹਾ।
ਹਰਿਆਣੇ ਚੋਂ ਆਉਂਦਾ ਜੀ, ਹਰਿਆਣੇ ਚੋਂ ਆਉਂਦਾ।
ਠੀਕ ਆ ਜੀ, ਠੀਕ ਆ ਜੀ।
ਹਾਂਜੀ, ਬਿਲਕੁਲ ਹਰਿਆਣੇ
ਬਾਕੀ ਤਕਰੀਬਨ ਵੀਰ ਜਗਰਾਜ, ਜਿੱਦਾਂ ਪਹਿਲਾਂ ਵੀ ਆਪਾਂ ਗੱਲਬਾਤ ਕੀਤੀ ਆ ਵੀ ਕੋਈ ਅਠਾਰਾਂ ਵੀਹ ਵੀਹ ਕਿਲੋ ਵਾਲੀਆਂ ਮੱਝਾਂ ਵੀ ਇੱਥੇ ਅਕਸਰ ਆਉਂਦੀਆਂ ਰਹਿੰਦੀਆਂ।
ਹਾਂਜੀ ਹਾਂਜੀ ਭਾਜੀ।
ਠੀਕ ਆ ਜੀ।
ਹਾਂਜੀ,
ਤੇ ਮੋਹਰਾ ਬਰੀਡ ਦੇ ਵਿੱਚ ਜ਼ਿਆਦਾ ਸ਼ੌਂਕ ਰੱਖਦੇ ਵੀ ਖਰੀਦਦਾਰੀ ਕਰਨ ਦਾ ਕਿ ਨੀਲੀ ਰਾਵੀ ਦੇ ਪਸ਼ੂ ਦੀ ਹੈ?
ਜ਼ਿਆਦਾ ਹਮ ਮੋਹਰਾ ਚ ਕਰਦੇ ਆ, ਜੇ ਕੋਈ ਚੰਗੀ ਝੋਟੀ ਬਰੀਡ ਦੀ ਮਿਲ ਜੇ ਨੀਲੀ ਰਾਵੀ ਦੀ, ਫਿਰ ਉਹ ਵੀ ਲੈ ਲਈ ਜੀ।
ਮੋਹਰਾ। ਹਾਂਜੀ ਹਾਂਜੀ, ਠੀਕ ਆ ਜੀ,
ਜੇ ਆਪਾਂ ਨੂੰ ਮਨ ਨੂੰ ਚੰਗੀ ਲੱਗੇ, ਕੋਈ ਚੰਗੀ ਟੌਪ ਦੀ ਝੋਟੀ ਹੋਵੇ, ਉਹ ਵੀ ਲੈ ਲਈ।
ਠੀਕ ਆ, ਬਿਲਕੁਲ ਬਿਲਕੁਲ। ਵੀ ਮਾਲ ਛੱਡਣਾ ਨਹੀਂਗਾ, ਵੀ ਹੋਵੇ ਸਾਫ ਸੁਥਰਾ ਚੰਗੇ ਦੁੱਧ ਦਾ।
ਮਾਲ ਛੱਡਣਾ ਨਹੀਂ, ਲੈਣੀ ਵੱਡੀ ਮੈਂ, ਛੋਟੀ ਮੈਂ ਨਹੀਂ ਲੈਣੀ।
ਠੀਕ ਆ ਜੀ।
ਹਾਂਜੀ
ਲਓ ਵੀ ਠੀਕ ਆ ਜੀ, ਜਿਹੜੇ ਮੇਰੇ ਭਰਾ ਠੀਕ ਆ ਜੀ ਕੰਮ ਕਰਦੇ ਆ, ਸਟੈਂਡਰਡ ਦਾ ਪਸ਼ੂ ਖਰੀਦ ਖਰੀਦਦਾਰੀ ਕਰਦੇ ਆ, ਉਹਨਾਂ ਸਟੈਂਡਰਡ ਦਾ ਹੀ ਪਸ਼ੂ ਖਰੀਦਣਾ। ਕੋਈ ਦੋ ਢਾਈ ਤਿੰਨ ਲੱਖ ਨੂੰ ਨਹੀਂ ਵੇਖਿਆ ਜਾਂਦਾ ਕਿ ਜਦੋਂ ਕੋਈ ਚੰਗੇ ਪਸ਼ੂ ਨੂੰ ਹੱਥ ਪਾਉਣਾ ਹੋਵੇ। ਸੋ ਮਾਲ ਇਹਨਾਂ ਦੇ ਕੋਲ ਸਾਫ ਸੁਥਰਾ ਹੈ, ਪੂਰੀ ਗੱਲਬਾਤ ਕਰਾਂਗੇ, ਪੂਰੀ ਵਿਸਤਾਰ ਦੇ ਨਾਲ ਡਿਟੇਲ ਦਵਾਂਗੇ ਤੁਹਾਨੂੰ। ਸੋ ਝੋਟੀਆਂ ਕੋਈ ਮੋਟੇ ਤੌਰ ਤੇ ਜਸ਼ਨ ਕੈਮਰਾ ਮਾਰ ਕੇ ਵਿਖਾ ਦੇ, ਬਹੁਤ ਖੂਬਸੂਰਤ ਝੋਟੀਆਂ। ਇੱਕ ਐਮ ਉਨੱਤੀ ਦੀ ਭਰਾਵਾਂ ਨੂੰ ਕੱਟੀ ਦਿਖਾਉਣੀ ਆਪਾਂ, ਬਹੁਤ ਪਿਆਰੀ ਆ, ਸੂਈ ਬਿਲਕੁਲ ਤਾਜ਼ੀ ਆ, ਵੈਸੇ ਬਿਲਕੁਲ ਸੂਆ ਹਫਤੇ ਦੇ ਅੰਦਰ ਬਾਹਰ ਹੀ ਹੈਗਾ ਤਕਰੀਬਨ। ਬਾਕੀ ਪੂਰੀ ਗੱਲਬਾਤ ਕਰਾਂਗੇ। ਜਗਰਾਜ, ਕਿਹੜੇ ਪਾਸੇ ਵੀਰ ਸਟਾਰਟ ਕਰਦੇ ਆ ਕੰਮ? ਸ਼ੁਰੂਆਤ ਇਧਰੋਂ ਕਰਦੇ ਆ।
ਭਾਜੀ, ਉਹ ਝੋਟੀ ਪਰਲੀ ਆ,
ਆਜੋ ਜੀ ਆਜੋ। ਸੋ ਸ਼ੁਰੂਆਤ ਕਰਦੇ ਆ, ਇੱਕ ਬਹੁਤ ਵਧੀਆ ਚੰਗੀ ਪਿਆਰੀ ਕੱਟੀ ਤੁਸੀਂ ਸਾਹਮਣੇ ਦੇਖ ਰਹੇ ਜੇ, ਝੋਟੀ ਦੇਖ ਰਹੇ, ਦੂਜਾ ਸੂਆ।
ਦੂਜਾ ਸੂਆ ਝੋਟੀ ਦਾ,
ਠੀਕ ਹੈ ਵੀਰੇ,
ਬਾਰਾਂ ਕਿਲੋ ਬੋਲਾ ਹੁਣ ਝੋਟੀ ਕੋ ਤਿਆਰ ਹੈ।
ਇਸ ਵਕਤ ਬਾਰਾਂ ਕਿਲੋ ਦੂਜਾ ਸੂਆ।
ਹਾਂਜੀ, ਭਾਵੇਂ ਦੋ ਟਾਈਮ ਕੋਈ ਚੋਲੇ, ਭਾਵੇਂ ਚਾਰ ਟਾਈਮ ਕੋਈ ਚੋਲੇ, ਬਾਰਾਂ ਕਿਲੋ ਚਵਾਈ ਦੀ ਇਹ ਵੰਨ ਆ।
ਹੂੰ ਹੂੰ ਆ ਲੈ ਜਸ਼ਨ, ਇਧਰੋਂ ਮਾਰ ਕੇ ਕੈਮਰਾ ਵਿਖਾਓ, ਬੇਲ ਬੂਲ ਦਿਖਾ ਦਿਓ ਭਰਾਵਾਂ ਨੂੰ। ਲੰਬਾਈ ਲੰਬੂਈ ਦੀ ਬੜੀ ਸਪੈਸ਼ਲ ਆ, ਛੋਟਾ ਸਿੰਗ, ਦੂਜਾ ਸੂਆ ਝੋਟੀ ਸੂਈ ਤੇ ਮੂੰਹੋਂ ਦੰਦੀ ਜਵਾਨ ਹੀ ਆ।
ਇਹ ਜਵਾਨ ਆ,
ਇੱਧਰ ਵਿਰਲਾ ਵੰਡਾ ਦਿਖਾਓ ਵੀ ਬਿਲਕੁਲ ਮਰਲੇ ਦੀਆਂ ਮਰਲੇ ਵੰਡਾ ਨੇ, ਸਪੇਸ ਗੈਪ ਬਹੁਤ ਵਧੀਆ। ਬਾਕੀ ਮੇਰਾ ਭਰਾ ਨਾਰਮਲੀ ਨਿਗਾਹ ਦੇ ਵਿੱਚੋਂ ਕੱਢੋਗੇ ਤਾਂ ਪਤਾ ਲੱਗ ਜੂਗਾ, ਵਿਰਲਾ ਵੰਡ ਬਹੁਤ ਵਧੀਆ।
ਅਜੇ ਚੌਥਾ ਦਿਨ ਸੂਈ ਨੂੰ ਹੋਇਆ ਅੱਜ।
ਅੱਜ ਸਿਰਫ ਚੌਥਾ ਦਿਨ ਹੈ ਤੇ ਬਾਰਾਂ ਕਿਲੋ ਬੋਲੇ ਤੋਂ ਸ਼ੁਰੂਆਤ ਕੀਤੀ ਆ।
ਹਾਂਜੀ, ਕੱਲ ਹੀ ਆਪਣੇ ਕੋ ਆਈਆਂ, ਵਿਜ਼ਿਟ ਕੀਤੀ ਇਹਨਾਂ।
ਠੀਕ ਹੈ ਜੀ।
ਹਾਂਜੀ,
ਇਧਰੋਂ ਵੀਰ ਇਧਰੋਂ ਹਿਲਾ ਕੇ ਦਿਖਾ ਦਿਆ ਜੇ ਇੱਕ ਵਾਰੀ, ਬੈਕ ਸਾਈਡ ਤੋਂ ਸਿੱਧੀ ਕਰ ਦਿਆ ਜੀ।
ਲਓ ਜੀ,
ਕੋਈ ਗੱਲ ਨੀ, ਤੋੜ ਕੇ ਦਿਖਾਵਾਂਗੇ ਤਸੱਲੀ ਦੇ ਨਾਲ। ਇੱਕ ਵਾਰੀ ਬੈਕ ਸਾਈਡ ਤੋਂ ਪੂਰੀ ਨਿਗਾਹ ਦੇ ਵਿੱਚੋਂ ਕੱਢੋ। ਹੁਣ ਤਕਰੀਬਨ ਕੋਈ ਚਾਰ ਕੁ ਵਜਣ ਡਏ ਆ ਸ਼ਾਮ ਦਾ ਸਮਾਂ, ਤੇ ਮਾਰਨਿੰਗ ਚਵਾਈ ਕਿੰਨੇ ਕੁ ਵਜੇ ਕੀਤੀ ਹੈ?
ਅਸੀਂ ਭਾਜੀ ਸਾਢੇ ਕੁ ਚਾਰ ਦੀ ਮਾਰਨਿੰਗ ਚਵਾਈ, ਜਦੋਂ ਤੁਹਾਨੂੰ ਫੋਨ ਕੀਤਾ ਤੁਸੀਂ ਕਿਹਾ ਵੀ ਅਸੀਂ ਸਵੇਰੇ ਆਵਾਂਗੇ ਚਾਰ ਕੁ ਵਜੇ, ਤਾਂ ਕਰਕੇ ਅਸੀਂ ਸਾਢੇ ਕੁ ਚਾਰ ਚਵਾਈ ਕੀਤੀ ਹੈ ਮਾਰਨਿੰਗ ਦੀ।
ਠੀਕ ਹੈ ਜੀ। ਹੂੰ ਠੀਕ ਆ ਜੀ।
ਹਾਂਜੀ,
ਇਹ ਕੱਟੀ ਆ ਮਗਰ, ਠੀਕ ਆ ਜੀ, ਪੰਜਾਂ ਚੌਂ ਪੰਜਾਂ ਦਿਨਾਂ ਦਾ ਬੱਚਾ ਵੀਰ ਦੱਸ ਰਿਹਾ, ਠੀਕ ਆ।
ਚੌਥਾ ਦਿਨ ਹੈ ਸੂਈ ਨੂੰ, ਨਾੜੂ ਨਾਲ ਆ ਝੋਟੀ ਬੱਚੇ।
ਨਾੜੂ ਨਾਲ ਆ ਬੱਚੇ ਦੇ, ਦਿਖਾ ਦਿਓ ਤਸੱਲੀ ਨਾਲ, ਨਾੜੂ ਨਾਲ ਆ, ਠੀਕ ਆ। ਸਾਈਡ ਦੇ ਵੀਰ।
ਇਹ ਹਰਿਆਣੇ ਦੀ ਜੀਪ ਦੀ ਖਾਸ ਆ, ਇਹ ਆਪਾਂ ਜੀਨ ਚੋਂ ਲਈ ਆ।
ਠੀਕ ਆ ਜੀ।
ਅੱਜ
ਤੇ ਖੋਲ ਕੇ ਤਸੱਲੀ ਨਾਲ ਤੋੜ ਕੇ ਦਿਖਾਉਣੇ ਆ, ਠੀਕ ਆ ਜੀ। ਬਾਕੀ ਜੀਂਦ ਦੀ ਜੰਪਲ ਆ ਹਰਿਆਣੇ ਵਾਲੀ ਸਾਈਡ ਦੀ, ਉਧਰ ਦੀ ਜਿਹੜੀ ਦੋਸਤੋ ਝੋਟੀ ਦਿਖਾ ਰਹੇ।
ਜਗਲਾਨ ਪਿੰਡ ਆ ਇਹਦਾ, ਜੰਪਲ ਜੀਨ ਦੀ।
ਠੀਕ ਆ ਜੀ।
ਲਓ,
ਅੱਛਾ, ਉਧਰ ਮਤਲਬ ਆਪਣੇ ਸੰਪਰਕ ਬਣਿਆ ਜਾਂ ਕਿਤੇ ਨਾ ਕਿਤੇ ਆਪ ਜਾ ਕੇ ਮਾਲ ਲਿਆਈਦਾ?
ਆਪਾਂ ਬਹੁਤ ਭਾਜੀ ਪੁਰਾਣਾ ਜਾਂਦੇ ਉੱਥੇ।
ਆ ਪੁਰਾਣੀ ਗੱਲਬਾਤ ਆ ਜਦੋਂ।
ਹਾਂਜੀ, ਆਪਾਂ ਘੱਟੋ ਘੱਟ ਵੀ ਚਾਲੀ ਸਾਲ ਹੋ ਗਏ ਆ ਡੈਡੀ ਹੋਣਾ ਨੂੰ, ਪੈਂਤੀ ਸਾਲ ਜਾਂਦਿਆਂ ਨੂੰ ਉੱਥੇ।
ਹਾਂਜੀ ਹਾਂਜੀ। ਸੋ ਇੱਕ ਵਾਰੀ ਦੋਸਤੋ ਪੂਰੀ ਤਸੱਲੀ ਨਾਲ ਆਪਾਂ ਤੁਹਾਨੂੰ ਬਾਹਰ ਕੱਢ ਕੇ ਦਿਖਾਉਣੇ ਆ ਚੀਜ਼। ਹਾਈਟ ਕੱਦ ਬਹੁਤ ਵਧੀਆ ਚੰਗਾ ਝੋਟੀ ਦਾ, ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਚੌੜਾ ਪਿੱਠ ਪੁੜਾ ਤੇ ਕਰਮ ਵਾਲੀ ਦਾ, ਠੀਕ ਆ ਜੀ। ਇਸ ਵਕਤ ਬਾਰਾਂ ਕਿਲੋ ਬੋਲੇ ਦੀ ਸਟਾਰਟਿੰਗ ਆ।
ਆਹ ਦੇਖੋ ਜੀ, ਆਹ ਦੇਖੋ। ਸੋ ਆਰਡਰ ਕੁਆਲਿਟੀ ਬਹੁਤ ਸੋਹਣੀ ਆ, ਠੀਕ ਆ ਜੀ। ਸੋ ਬਹੁਤ ਖੂਬਸੂਰਤ ਝੋਟੀ ਆ, ਬਰੀਕੀ ਦੇ ਵਿੱਚ ਆ, ਜਿੰਨੀ ਵੀ ਆ ਬਰੀਕੀ ਦੇ ਵਿੱਚ ਆ, ਵਿਰਲ ਵੱਡ ਚੰਗੇ ਮਿਲਣਗੇ ਝੋਟੀ ਦੇ।
ਪੰਦਰਾਂ ਕਿਲੋ ਝੋਟੀ ਦੁੱਧ ਨਾਰਮਲ ਜੀ ਗੱਲ ਹੈ ਝੋਟੀ, ਥਣ ਬੜਾ ਲੱਗਾ, ਚਵਾਈ ਬੜੀ ਘੈਂਟ ਲੱਗੀ।
ਠੀਕ ਆ ਜੀ। ਜਗਰਾਜ, ਜੇਕਰ ਇਹਦੀ ਮੁੱਲ ਦੀ ਗੱਲ ਕਰੀਏ, ਡਿਮਾਂਡ ਕੀ ਕਰਦੇ ਆ ਝੋਟੀ ਦੀ?
ਭਾਜੀ ਮੁੱਲ ਕਰਾਉਣਾ ਇੱਕ ਅੱਸੀ, ਜਿਹੜਾ ਲੈਣ ਦੇਣ ਆ ਉਹ ਆਪਾਂ ਇੱਕ ਪਝੱਤਰ ਦੀ।
ਹਾਂ ਹਾਂ ਹੂੰ ਇੱਕ ਪਝੱਤਰ ਦੇ।
ਹਾਂਜੀ,
ਲਓ ਵੀ ਜਿਹੜੀ ਦੇ ਲਿਆ ਦੋਸਤੋ ਇੱਕ ਪਝੱਤਰ ਆ, ਬਾਕੀ ਮੌਕੇ ਤੇ ਕੋਈ ਮਾਨਤਾਨ ਕਰਨਾ ਚਾਹੁੰਦੇ ਹੋ।
ਮਾਨ ਤਾਨ ਕੋਈ ਜੋ ਵੀ ਭਰਾ ਆਊਗਾ ਤਾਂ ਮੌਕੇ ਤੇ ਮਾਨ ਤਾਨ ਆਪਾਂ ਕਰਾਂਗੇ।
ਠੀਕ ਹੈ ਜੀ।
ਹਾਂਜੀ,
ਲਓ ਵੀ ਇੱਕ ਪਝੱਤਰ ਦੀ ਦੋਸਤੋ ਪੌਣੇ ਦੋ ਲੱਖ ਦੀ ਇਹ ਝੋਟੀ ਮਿਲੂਗੀ। ਬਾਕੀ ਕੋਈ ਵੀ ਫਾਰਮਰ ਭਰਾ ਫੋਨ ਲਾਵੇ, ਠੀਕ ਹੈ ਜੀ। ਕਈ ਵਾਰ ਹੁੰਦਾ ਵੀ ਮੁੱਲ ਫੋਨ ਤੇ ਆ ਜੀ, ਉਹਦੇ ਵਿੱਚ ਚਲੋ ਹਰੇਕ ਭਰਾ ਨੂੰ ਲੱਗਣਾ ਵੀ ਥੋੜੇ ਪੈਸਿਆਂ ਦੀ ਸ਼ੈ ਨਾ ਹੋਵੇ ਕਿਤੇ, ਉਹਨੇ ਵੀ ਫੋਨ ਲਾਉਣਾ। ਇੱਕ ਪਝੱਤਰ ਦਾ ਮੁੱਲ ਆ, ਜਿਹੜੇ ਭਰਾ ਨੂੰ ਪੁੱਗ ਖਾਂਦੀ ਹੈ, ਠੀਕ ਆ ਜੀ, ਵਾਰਾ ਖਾਂਦੀ ਹੈ ਸ਼ੈ ਵੀ ਇੰਨੇ ਕੁ ਪੈਸੇ ਲਾਉਣੇ ਆ ਵੀ ਇਹੋ ਜਿਹੀ ਕੁਆਲਿਟੀ ਚਾਹੀਦੀ ਆ।
ਫਿਰ ਵੀ ਮਾਨ ਤਾਨ ਕਰਾਂਗੇ ਜਦੋਂ ਭੈਣ ਭਰਾ ਕੋਈ ਆਊ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਆਹ ਦੇਖੋ, ਠੀਕ ਹੈ ਜੀ। ਬਾਕੀ ਇੱਕ ਵਾਰੀ ਦਿਖਾ ਦਿਓ ਜਸ਼ਨ ਚੰਗੀ ਤਰ੍ਹਾਂ। ਹਾਂ, ਸੋ ਲੇਵੇ ਆਰਡਰ ਦੀ ਕੁਆਲਿਟੀ ਦਿਖਾ ਦਿਓ। ਇੱਧਰ ਕਬਹਿਣੀ ਵਾਲੇ ਪਾਸਿਓਂ ਦਿਖਾਇਆ ਜੀ। ਆਹ ਥਣ ਸਾਈਜ਼ ਵਿਖਾ ਦਿਓ, ਆਹ ਥਣ ਸਾਈਜ਼ ਵਿਖਾ ਦਿਓ।
ਐ ਸਾਡ
ਬਿਲਕੁਲ ਗੁੱਲ ਗੱਲ ਬਹੁਤ ਵਧੀਆ, ਮੋਟਾ ਥਣ ਆ, ਵਿਰਲ ਵੱਡ ਚੰਗੇ ਆ, ਚੰਗੀ ਝੋਟੀ ਆ। ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਦਿੱਤੀ ਆ। ਇੱਕ ਸੈਕਿੰਡ ਨੰਬਰ ਤੇ ਜਗਰਾਜ ਬਾਈ ਇੱਧਰ ਆਪਣੇ ਕੋਲ ਜਿਹੜੀ ਇਹ ਝੋਟੀ ਐਮ ਉਨੱਤੀ ਦੀ ਆ।
ਇਹ ਝੋਟੀ ਐਮ ਉਨੱਤੀ ਦੀ ਭਾਜੀ, ਪਹਿਲਾ ਸੂਆ, ਦੋਂਦੀ ਮੂੰਹ।
ਹਾਂ ਠੀਕ ਆ ਜੀ, ਪਿਓਰ ਦੋਂਦੀ ਏ।
ਹਾਂਜੀ, ਪਿਓਰ ਦੋਂਦੀ ਮੂੰਹ ਨਾ, ਪਿਓਰ ਦੋਂਦੀ, ਦੋ ਦੰਦ, ਐਮ ਉਨੱਤੀ ਦੀ ਕੱਟੀ ਆਪ ਝੋਟੀ ਆ।
ਹੂੰ, ਤੇ ਚੌਕ ਛੇਕ ਕੰਨੀਆਂ ਚਲ ਦੁੱਧ ਦੰਦ। ਹਾਂ, ਲਓ ਵੀ ਦੋਂਦੀ। ਹੂੰ
ਹੁਣ ਝੋਟੀ ਕੋ ਆ ਵਕਤ ਚੌਦਾਂ ਕਿਲੋ ਤਿਆਰ ਤਿਆਰ ਦੁੱਧ ਆ। ਥੋੜਾ ਜਿਹਾ ਨਾ ਇਹ ਕੱਲ ਦੀ ਆਈ ਕਰਕੇ ਜੀ ਘੱਟ ਲਾਇਆ ਥੋੜਾ ਜਿਹਾ ਨੇ, ਥੋੜੀ ਜੀ ਕਿਲੋ ਝੋਟੀ ਕਿਲੋ ਡੇਢ ਕਿਲੋ ਘਟ ਗਈ ਆ।
ਹੂੰ ਹੂੰ ਬਾਕੀ ਮੂਰਤੀ ਹੈ ਜੈਡ ਬਲੈਕ ਹੈ ਨਾ।
ਹੈ ਹੈ ਜੈਡ ਬਲੈਕ ਹੈ, ਪਰ ਇੱਕ ਜਿਹਨੂੰ ਮਤਲਬ ਚੀਜ਼ ਆਂਦੇ ਆ ਕੇ ਕੁਆਲਿਟੀ ਵਾਲੀ।
ਬਿਲਕੁਲ ਬਿਲਕੁਲ, ਹਾਂ ਹਾਂ ਬਿਲਕੁਲ ਬਿਲਕੁਲ। ਜਿਹੜੇ ਦੋਸਤੋ ਮੁੰਦਰੀ ਸਿੰਗ ਆ, ਛੋਟਾ ਸਿੰਗ, ਕੋਕਾ ਪੀਸ ਆਪਾਂ ਕਹਿ ਸਕਦੇ ਆ, ਛੋਟੀ ਸਿੰਗੀ ਆ, ਦੋਂਦੀ ਝੋਟੀ ਦਿਖਾ ਰਹੇ ਆ, ਜੈਡ ਬਲੈਕ ਆ, ਮੱਥੇ ਤੋਂ ਲੈ ਕੇ ਪੂਛ ਦੇ ਬਿਲਕੁਲ ਐਂਡ ਤੱਕ ਦੇਖੋਗੇ ਤੇ ਇੱਕ ਵਾਲ ਵੀ ਵਿੱਚ ਚਿੱਟਾ ਨਹੀਂਗਾ।
ਹਾਂਜੀ ਭਾਜੀ, ਵਾਲ ਬਣ ਚਿੱਟਾ।
ਇੱਧਰ ਇੱਕ ਬਹਿਣੀ ਵਾਲੇ ਪਾਸੇ ਤੁਹਾਨੂੰ ਇੱਕ ਵਾਰੀ ਕੈਮਰਾ ਮਾਰ ਕੇ ਨਿਗਾਹ ਤੁਹਾਡੀ ਕਢਾ ਦਿੰਨੇ ਆ। ਵਿਰਲ ਵੱਡ ਬਹੁਤ ਆ, ਨੋ ਡਾਊਟ ਮੇਰਾ ਭਰਾ ਕੋਈ ਇੱਥੇ ਆਣ ਕੇ ਵੇਖੂਗਾ ਤੇ ਬਹੁਤ ਸ਼ੌਕੀਨ ਝੋਟੀ ਆ। ਦੋਂਦੀ ਝੋਟੀ ਅੱਜ ਕਿੰਨੇ ਦਿਨ ਦੱਸੇ ਸੂਈ ਨੂੰ?
ਇਹਨੂੰ ਭਾਈ ਸੰਧੂ ਸਾਹਿਬ ਅੱਜ ਇਹਨੂੰ ਅੱਠ ਦਿਨ ਹੋ ਗਏ ਸੂਈ ਨੂੰ ਝੋਟੀ ਨੂੰ।
ਅੱਠ ਦਿਨ ਹੋ ਗਏ।
ਹਾਂਜੀ,
ਲਓ ਵੀ ਅੱਠ ਦਿਨ ਆ, ਮਗਰ ਇਹਦੇ ਕੱਟਾ ਹਨਾ।
ਮਗਰ ਕੱਟਾ ਵਾ ਅਰਜਨ ਕੁੰਗੜ ਦਾ।
ਹਾਂ, ਅਰਜਨ ਕੁੰਗੜ ਦਾ ਕੱਟਾ।
ਹਾਂਜੀ,
ਤੇ ਕਿੰਨਾ ਇਹਦੇ ਥੱਲੇ ਇਸ ਵਕਤ ਹੁਣ ਦੁੱਧ, ਕੱਚਾ ਦੁੱਧ ਕਿੰਨਾ ਹੈ?
ਦੁੱਧ ਤੁਸੀਂ ਅਸੀਂ ਤੇ ਉਤੋਂ ਚੌਦਾਂ ਕਿਲੋ ਦੁੱਧ ਮਿਣ ਕੇ ਲਿਆ ਸੀ, ਤੇ ਹੁਣ ਕਿਲੋ ਖੰਡ ਝੋਟੀ ਦੁੱਧ ਘਟ ਗਈ ਆ ਵੀ ਦੂਜਾ ਥੋੜਾ ਜੀ ਦੀ ਆਣ ਕੇ ਥੋੜਾ ਲਾਇਆ ਝੋਟੀ ਨੂੰ।
ਠੀਕ ਆ। ਹੂੰ ਹੂੰ ਇਸ ਵਕਤ ਮਤਲਬ ਕਿ ਚੌਦਾਂ ਕਿਲੋ ਹੋਊਗਾ ਨੈਟ ਦੇ ਥੱਲੇ।
ਹਾਂਜੀ, ਚੌਦਾਂ ਕਿਲੋ ਦੁੱਧ ਹੋਊ ਨਾ।
ਲਓ ਵੀ ਚੌਦਾਂ ਕਿਲੋ ਦੋਸਤੋ ਦੁੱਧ ਹੈਗਾ। ਮਗਰੋਂ ਇੱਕ ਬੈਕ ਸਾਈਡ ਤੋਂ ਦਿਖਾਓ, ਬੈਕ ਸਾਈਡ ਤੋਂ ਦਿਖਾਓ। ਚੌਦਾਂ ਕਿਲੋ ਦੁੱਧ ਇਸ ਝੋਟੀ ਦੇ ਥੱਲੇ ਦੋਸਤੋ ਇਸ ਵਕਤ ਹਾਜ਼ਰ ਆ। ਸੋ ਸਟਾਰਟਿੰਗ ਅੱਠ ਸੱਤ ਅੱਠ ਸੱਤ ਦਿਨਾਂ ਦੀ ਸਾਰੀ ਸੂਈ ਆ। ਚੌਰਸ ਲੇਵਾ ਮੁੱਢ ਤੋਂ ਗਾਰ ਤੁਸੀਂ ਵੇਖੋਗੇ ਬਿਲਕੁਲ ਧੁੰਦ ਤੋਂ ਸਟਾਰਟ ਹੋ ਗਏ ਤੇ ਬੈਕ ਸਾਈਡ ਸਾਰ ਨਾਲ ਲੇਵਾ ਲਾ ਆਉਂਦੀ ਕਰਮਾਂ ਵਾਲੀ ਟਾਈਮੋ ਟਾਈਮ, ਠੀਕ ਆ। ਤੇ ਮਾਰਨਿੰਗ ਟਾਈਮ ਤੁਹਾਨੂੰ ਦੱਸ ਹੀ ਦਿੱਤਾ ਵੀ ਸਵੇਰ ਚਾਰ ਵਜੇ ਇਹਨਾਂ ਨੇ ਚਵਾਈ ਕੀਤੀ ਸੀਗੀ। ਹੁਣ ਵੀ ਜਿਹੜਾ ਸ਼ਾਮ ਦਾ ਸਮਾਂ ਕੋਈ ਚਾਰ ਕੁ ਵੱਜਣ ਦਾ ਆ। ਆਹ ਦੇਖੋ, ਆਹ ਕਰੋ ਚੈੱਕ।
ਬਹੁਤ ਸਫਾਈ ਵਾਲਾ ਲੇਵਾ ਬਰੀਕੀ ਦੇ ਵਿੱਚ ਆ ਜਿੰਨੇ ਵੀ ਆ।
ਭਾਵੇਂ ਭਾਈ ਅਹ, ਸੰਧੂ ਸਾਹਿਬ ਡੀਐਨਏ ਟੈਸਟ ਕਰਾ ਲੇ, ਐਮ ਉਨੱਤੀ ਦੀ ਹੈ।
ਹੂੰ ਬਿਲਕੁਲ ਜੀ, ਬਿਲਕੁਲ
ਹੋ ਸਕਦਾ ਝੋਟੀ ਜਿਸ ਤਰ੍ਹਾਂ ਦੁੱਧੋਂ ਤਿਆਰ ਹੈ ਨਾ ਕਰਦਗੀ ਆ, ਹੋ ਸਕਦਾ ਝੋਟੀ ਸੋਲਾਂ ਸਤਾਰਾਂ ਕਿਲੋ ਦੁੱਧ ਕਰ।
ਬਿਲਕੁਲ ਜੀ। ਹੂੰ ਬਾਕੀ ਜਗਰਾਜ ਵੀਰੇ ਹਮੇਸ਼ਾ ਹੀ ਆਪਾਂ ਚਲੋ ਜਿਵੇਂ ਸਿਆਣੇ ਦੀ ਗੱਲ ਕਰਾਂ ਵੀ ਆਉਂਦਾ ਵੀ ਝੋਨੇ ਵਾਲੇ ਪਿੰਡ ਪਰਾਲੀਆਂ ਤੋਂ ਦਿਸ ਪੈਂਦੇ ਆ।
ਹਾਂਜੀ,
ਬਾਕੀ ਨਸਲ ਬਰੀਡਾਂ ਜਿਹੜੀਆਂ ਮੈਨੂੰ ਲੱਗਦਾ ਵੀ ਚਲੋ ਇਹ ਡੀਐਨਏ ਜਿਹੜੇ ਭਰਾ ਪਾਰਕੂ ਉਹਨਾਂ ਦੀ ਨਿਗਾਹ ਡੀਐਨਏ ਟੈਸਟ ਉਹਨਾਂ ਕਰ ਹੀ ਲੈਣਾ, ਠੀਕ ਆ।
ਉਹ ਨਾ ਉਤਰਾ ਹੀ ਕਰ ਲੈਣਾ ਵਾ।
ਬਾਕੀ ਸੋਹਣੀ ਝੋਟੀ ਆ, ਵਜਨ ਲੋਡ ਵਾਲੀ ਆ ਵੀਰੇ, ਖੋਲ ਕੇ ਦਿਖਾ ਦਿਆ ਜੀ।
ਹਾਂਜੀ,
ਲਓ ਜੀ ਕਰੋ ਚੈੱਕ, ਠੀਕ ਆ ਜੀ। ਸੋ ਬਾਕੀ ਬਾਹਰ ਕੱਢ ਕੇ ਤਸੱਲੀ ਨਾਲ ਦਿਖਾ ਰਹੇ ਆ। ਸੋ ਐਮ ਉਨੱਤੀ ਦੀ ਝੋਟੀ ਤੁਸੀਂ ਦੇਖ ਰਹੇ ਜੇ, ਪਿਓਰ ਜਿਹੜੀ ਮੋਰਾ ਬਰੀਡ ਦੀ ਦੋਸਤੋ ਝੋਟੀ ਆ। Udder udder quality, height, length ਕਾ ਤਾਂ ਬਹੁਤ ਸੋਹਣਾ ਝੋਟੀ ਦਾ। ਸੋ ਉਹਨਾਂ ਫਾਰਮਰ ਭਰਾਵਾਂ ਦੇ ਲਈ ਆ ਵੀ ਜਿਹੜੇ ਮੇਰੇ ਵੀਰ ਇੱਕ ਚੰਗੀ ਨਸਲ ਨੂੰ ਤਿਆਰ ਕਰਦੇ ਆ, ਚਾਹੇ ਮੋਰਾ ਬਰੀਡ ਦੀ ਹੋਵੇ, ਚਾਹੇ ਕਦੋਂ ਵੀ ਆਪਾਂ ਨੀਲੀ ਰਾਵੀ ਦੀ ਤੁਹਾਨੂੰ ਸ਼ਾਇਦ ਦਿਖਾਉਣੇ ਆ। ਆਹ ਦੇਖੋ, ਹਾਂ ਜਸ਼ਨ ਦਿਖਾ ਦੇ ਪੁੱਤ ਚੰਗੀ ਤਸੱਲੀ ਨਾਲ। ਸੋ ਬਾਕੀ ਖੜਨੀ ਖਲੋਣੀ ਪ੍ਰੋਪਰ ਤੁਹਾਨੂੰ ਦਿਖਾਉਣੇ ਆ। ਚੰਗਾ ਜੀ, ਇਧਰੋਂ ਜਸ਼ਨ ਇੱਧਰ ਇੱਧਰ ਮਾਰ ਕੇ ਕੈਮਰਾ ਦਿਖਾਓ, ਫੇਸ ਕੁਆਲਿਟੀ ਵਿਖਾਓ,
ਫੇਸ ਕੁਆਲਿਟੀ ਵਿਖਾਓ।
ਸਿੰਗੀ ਵਿਖਾਓ, ਬਿਲਕੁਲ ਛੋਟੀ ਸਿੰਗੀ, ਪਤਲਾ ਫੇਸ, ਭਾਰੀ ਗਰਦਨ। ਸੋ ਢਾਂਚਾ ਢੂੰਚਾ ਬਹੁਤ ਸੋਹਣਾ। ਬਾਕੀ ਲੈਗ ਲੁੱਕ ਤੁਸੀਂ ਮੇਰਾ ਵੀਰ ਵੇਖੋ, ਫਰੰਟ ਤੋਂ ਖੜਨੀ ਖੁੜਨੀ ਬੜੀ ਕਮਾਲ ਆ ਕਰਮਾਂ ਵਾਲੀ। ਹਾਂ ਵੀਰੇ, ਹਾਂ ਵੀਰੇ, ਐ ਨੂੰ ਵੀਰੇ ਦੋ ਕੁ ਕਦਮ ਹੈ ਨੂੰ ਤੋਰ ਲਿਆ ਜੀ, ਆ ਇਧਰ ਨੂੰ ਤੋਰਿਆ ਜੇ ਦੋ ਕੁ ਕਦਮ। ਆਹ ਦੇਖੋ, ਆਹ ਲਓ ਜੀ, ਹਾਂ ਲਓ ਜੀ ਕਰੋ ਚੈੱਕ, ਠੀਕ ਆ ਜੀ। ਬਹੁਤ ਖੂਬਸੂਰਤ। ਸੋ ਸਟਾਰਟਿੰਗ ਜਿਹੜੀ ਆ ਅੱਜ ਜਿਹੜੀ ਚੌਦਾਂ ਲੀਟਰ ਦੀ ਸਟਾਰਟਿੰਗ ਆ, ਠੀਕ ਆ ਜੀ।
ਝੋਟੀ ਚੌਦਾਂ ਕਿਲੋ ਦੁੱਧ,
ਸੋ ਭਰਮਾ ਖਲਾਰ ਵਾਲਾ ਲੇਵਾ, ਬਿਲਕੁਲ ਪੱਟਾਂ ਦੇ ਸਣ ਦੇ ਵਿਚਕਾਰ ਫਿਕਸ ਲੇਵਾ, ਕੰਪੈਕਟ ਆਰਡਰ।
ਥਣ ਦੂਜਣਾ ਵਰਗਾ ਲੱਗਾ,
ਹਾਂ ਆ ਲਓ, ਆ ਲਓ, ਠੀਕ ਆ ਜੀ। ਸੋ ਬਹੁਤ ਬਾਕਮਾਲ ਝੋਟੀ ਆ, ਠੀਕ ਆ ਜੀ, ਸੋਹਣੀ ਸੁਨੱਖੀ ਬਹੁਤ ਆ। ਬਾਕੀ ਚਲੋ ਆਹ ਰੂਪ ਚੰਗੇ ਆ ਵੀ ਚੌਦਾਂ ਲੀਟਰ ਤੋਂ ਸਟਾਰਟਿੰਗ ਆ। ਸੋ ਬਾਕੀ ਆਪਾਂ ਜਗਰਾਜ ਵੀਰੇ ਜਿਵੇਂ ਗੱਲ ਕਰਦੇ ਵੀ ਦੁੱਧ ਅੱਗੇ ਕੋਈ ਖੇਚਲ ਚੰਗੀ ਕਰ ਲੇ ਤੇ ਸੇਵਾ ਕਰ ਲੇ ਮੇਰਾ ਵੀਰ, ਤੇ ਬਾਕੀ ਦੁੱਧ ਬਹੁਤ ਪਿਆਰੀ ਝੋਟੀ ਆ। ਸੋ ਬਾਕਮਾਲ, ਠੀਕ ਆ ਜੀ। ਸੋ ਬਾਕੀ ਚਾਹਵਨ ਭਰਾ ਆਪਣੇ ਹੱਥ ਪਾ ਲਿਆ ਤੇ ਮਗਰ ਅਰਜਨ ਕੁੰਗੜ ਦਾ ਜਿਹੜਾ ਬੱਚਾ ਜੈਡ ਬਲੈਕ ਹੀ ਕੱਟਾ ਮਗਰ, ਹਨਾ, ਜੈਡ ਬਲੈਕ ਹੀ ਮਗਰ ਕੱਟਾ, ਬਹੁਤ ਪਿਆਰਾ।
ਜੈਡ ਬਲੈਕ ਹੀ ਕਟਾ।
ਆਹ ਦੇਖੋ, ਸੋ ਜੈਡ ਬਲੈਕ ਮਗਰ ਕੱਟਾ। ਤੇ ਇਹ ਜਗਰਾਜ ਵੀਰੇ ਜੇ ਲੈਣ ਦੇਣ ਦੀ ਗੱਲ ਕਰੀਏ, ਚਲੋ ਸੇਲ ਕਰਨਾ ਆਪਾਂ ਪਸ਼ੂ, ਕੀ ਮੁੱਲ ਦੀ ਆ, ਕੀ ਡਿਮਾਂਡ ਰਹੂਗੀ ਇਹਦੀ?
ਸੰਧੂ ਸਾਹਿਬ ਮੁੱਲ ਕਰਾਉਣਾ ਦੋ ਲੱਖ ਰੁਪਈਆ, ਜਿਹੜਾ ਲੈਣ ਦੇਣ ਆ ਉਹ ਇੱਕ ਨੱਬੇ ਦੀ ਦੇ ਦਿਓ।
ਆ ਹੂੰ ਇੱਕ ਨੱਬੇ ਦੀ, ਬਿਲਕੁਲ ਵਿੱਚੋਂ ਕੀ ਮਾਨਤਾਨ ਹੋਊਗਾ।
ਹਾਂਜੀ ਹਾਂਜੀ, ਕੋਈ ਨਹੀਂ, ਜਿਹੜਾ ਕੋਈ ਭੈਣ ਭਰਾ ਆਊਗਾ ਚੱਲ ਕੇ ਆਪਾਂ ਮਾਨਤਾਨ ਵੀ ਕਰਾਂਗੇ।
ਹੂੰ ਬਹੁਤ ਪਿਆਰੀ ਝੋਟੀ ਆ ਦੋਸਤੋ। ਕਿਸੇ ਪਾਸਿਓਂ ਵੀ ਆਪਾਂ ਗੱਲ ਕਰੀਏ ਨਾ ਵੀ ਕਿਸੇ ਭਰਾ ਨੇ ਚਲੋ ਇੱਕ ਲੱਖ ਨੱਬੇ ਹਜ਼ਾਰ ਰੁਪਇਆ ਲਾਉਣਾ, ਕੁਆਲਿਟੀ ਦੇ ਪੈਸੇ ਲੱਗਦੇ ਲੱਗਦੇ ਆ, ਕੋਈ ਡੇਢ ਡੇਢ ਲੱਖ, ਕੋਈ ਇੱਕ ਪਚਵੰਜਾ ਸੱਠ ਨੂੰ ਤਾਂ ਨਾਰਮਲ ਕਈ ਵਾਰ ਮੱਝਾਂ ਮਿਲ ਹੀ ਜਾਂਦੀਆਂ ਨੇ, ਠੀਕ ਹੈ ਜੀ।
ਨਾਰਮਲ ਮੱਝਾਂ ਆਉਂਦੀਆਂ। ਹਾਂਜੀ,
ਬਹੁਤ ਫਿੱਟ ਫਾਟ ਆ ਕਰਮਾਂ ਵਾਲੀ, ਠੀਕ ਆ ਜੀ, ਕੋਈ ਵਾਧੂ ਫਾਇਰ ਨਹੀਂ, ਕੋਈ ਭਾਰਾ ਪੇਟਲ ਨਹੀਂ ਹੈਗੀ ਗੀ, ਛਾਂਟਵਾਂ ਸਰੀਰ ਆ, ਜਿੰਨੀ ਵੀ ਆ ਬਿਲਕੁਲ ਫਿਟਨੈਸ ਦੇ ਵਿੱਚ ਆ।
ਭਾਣਾ ਪੇਟਲ ਨਹੀਂ।
ਜਿਹੜੀ ਦੋਂਦੀ ਝੋਟੀ ਤੁਹਾਨੂੰ ਦਿਖਾਤੀ ਆ, ਇੱਧਰ ਇੱਕ ਹੋਰ ਇੱਕ ਆਪਾਂ ਤੁਹਾਨੂੰ ਝੋਟੀ ਦੇ ਦਰਸ਼ਨ ਕਰਾਉਣੇ ਆ। ਇਹ ਵੀ ਬਿਲਕੁਲ ਸੱਜਰ ਤਾਜੀ ਸੂਈ ਆ ਵੀਰੇ।
ਇਹ ਸੰਧੂ ਸਾਹਿਬ ਦੂਜਾ ਸੂਆ, ਛੇ ਦੰਦ ਆ ਮੂੰਹੋਂ, ਛਿੱਗੀ ਆ।
ਹੂੰ ਛਿੱਗੀ ਆ ਵੀ ਕੰਨੀਆਂ ਖੜੀਆਂ ਆ ਜੇ ਬਿਲਕੁਲ ਬਿਲਕੁਲ।
ਹਾਂ, ਕੰਨੀਆਂ ਖੜੀਆਂ ਛਿੱਕਦੀਆਂ।
ਇਧਰੋਂ ਜਸ਼ਨ ਇੱਕ ਵਾਰੀ ਮਾਰ ਕੇ ਕੈਮਰਾ ਦਿਖਾਓ। ਸੋ ਬਹਿਣੀ ਵਾਲੇ ਪਾਸਿਓਂ ਦੋਸਤੋ ਵਿਰਲਵਾਟ ਤੁਹਾਨੂੰ ਦਿਖਾ ਦਿੰਨੇ ਆ। ਛੇਕ ਦੇ ਬਿਲਕੁਲ ਬਰਾਬਰ ਕੀਤੇ, ਸਮਝ ਲਿਓ ਕੰਨੀਆਂ ਹਜੇ ਖੜੀਆਂ ਨੇ, ਦੁੱਧ ਦੰਦ ਆ, ਠੀਕ ਆ ਜੀ।
ਹਾਂਜੀ
ਛੋਟਾ ਸਿੰਗ, ਸੂਆ ਦੂਜਾ ਹੀ ਸੂਈ ਵੀ, ਸੂਆ ਦੂਜਾ ਰੀਜਨਲ ਸੂਈ ਆ।
ਹਾਂਜੀ, ਸੂਆ ਦੂਜਾ, ਰੀਨਲ ਦੂਜਾ ਸੂਆ, ਦੁੱਧ ਝੋਟੀ ਕੋ ਚੌਦਾਂ ਕਿਲੋ ਆ, ਮਗਰ ਕੱਟਾ ਜੋ
ਮਗਰ ਇਹਦੇ ਕੱਟਾ, ਮਗਰ ਕੱਟਾ ਆ ਗਿਆ, ਮੇਲ ਕਾਫ ਆ, ਠੀਕ ਆ ਜੀ। ਬੱਚਾ ਇੱਧਰ ਮਾਰਿਓ ਕੈਮਰਾ, ਨਾੜੂਆ ਨਾਲ ਛੇਵਾਂ ਦੇਣਾ ਤੇ ਨਾੜੂਆ ਵੈਸੇ ਵੀਰ ਜਗਰਾਜ ਸਾਰਿਆਂ ਦੇ ਸੰਭਾਲ ਸੰਭਾਲੀ ਰੱਖੇ ਆ
ਨਾੜੂ ਨਾਲ ਜੋ ਕੱਟਾ, ਅੱਜ ਛੇਵਾਂ ਦਿਨ ਸੂਈ ਨੂੰ ਹੋਇਆ। ਨਾੜੂ ਹੈ ਹੈ ਹੀ ਸੰਧੂ ਸਾਹਿਬ ਤਾਜ਼ੀਆ ਇਹਦੇ।
ਤਾਜ਼ੀਆਂ ਹਨਾ।
ਹਾਂਜੀ,
ਚਲੋ ਬੱਚੇ ਮੈਨੂੰ ਤਾਂ ਥੋੜਾ ਜਿਹਾ ਥਾਂ ਵਧੀਆ ਖੁੱਲਾ ਆਪਣੇ ਕੋਲ ਹੀ, ਬੱਚੇ ਥੋੜਾ ਵੰਡਣਾ ਬੰਨੇ ਹੋਏ ਆ ਲਾਗੇ ਬੰਨੇ
ਵਾਂਡਰਾ ਬੱਧੇ ਆ ਵੀ ਬੱਚੇ ਖੁੱਲੇ ਖੁੱਲੇ ਮੱਝਾਂ ਦੇ ਲਾਗੇ ਨਾ, ਮਤਲਬ ਟੱਚ ਨਹੀਂ ਉਹ।
ਬਿਲਕੁਲ। ਤੇ ਇਹਦੇ ਥੱਲੇ ਵੀਰ ਹੁਣ ਬੋਲਾ ਮੰਨੇ, ਕੋਈ ਕੱਚਾ ਦੁੱਧ ਮੰਨੇ ਕਿੰਨਾ?
ਚੌਦਾਂ ਕਿਲੋ ਸੰਧੂ ਸਾਹਿਬ ਦੁੱਧ ਆ, ਆਪਾਂ ਤੇਰਾਂ ਦੀ ਗਰੰਟੀ ਦੇ ਦਾਂਗੇ ਫੁੱਲ ਹੁਣ ਬੋਲੇ ਦੀ।
ਠੀਕ ਆ ਜੀ। ਹੂੰ ਤੇਰਾਂ ਕਿਲੋ ਦੀ, ਠੀਕ ਆ ਜੀ।
ਅੱਜ ਛੇਵਾਂ ਦਿਨ ਝੋਟੀ ਨੂੰ ਸੂਈ ਨੂੰ ਹੋਇਆ।
ਤੇ ਸਟਾਰਟਿੰਗ ਚੰਗੀ ਕਰਤੀ ਆ।
ਹਾਂਜੀ, ਸਟਾਰਟਿੰਗ ਬਹੁਤ ਵਧੀਆ, ਝੋਟੀ ਸੋਲਾਂ ਪਲੱਸ ਦੁੱਧ ਕਰ ਸਕਦੀ ਆ ਜਿਹੜੀ ਸਟਾਰਟਿੰਗ ਹੈ ਝੋਟੀ ਦੀ।
ਬਿਲਕੁਲ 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 ਬਿਲਕੁਲ।
ਹਾਂਜੀ
ਪ੍ਰੋਪਰ ਤੁਹਾਨੂੰ ਆਪਾਂ ਤਸੱਲੀ ਨਾਲ ਦਿਖਾ ਰਹੇ ਆ। ਝੋਟੀ ਬੜੀ ਚੰਗੀ ਆ। ਸੋ ਕੰਨੀਆਂ ਹਜੇ ਬਿਲਕੁਲ ਖੜੀਆਂ ਨੇ, ਠੀਕ ਆ ਜੀ।
ਹਾਂਜੀ
ਮੂੰਹ ਦੰਦੀ ਛਿੱਗੀ ਆ, ਆਹ ਦੇਖੋ। ਸੋ ਆਰਡਰ ਆਰਡਰ ਦੀ ਕੁਆਲਿਟੀ ਚੰਗੀ ਆ, ਠੀਕ ਆ ਜੀ।
ਹਾਂਜੀ
ਬਾਕੀ ਸੋਹਣੇ ਗੈਪ ਸਪੇਸ, ਸੋਹਣੀਆਂ ਵੰਡਾਂ ਵਿਰਲਾਂ ਨੇ, ਛੋਟਾ ਸਿੰਗ, ਮਗਰ ਕਟਾ ਮੇਲ ਕਾਫ ਆ। ਤਕਰੀਬਨ ਹਜੇ ਬੌਲੇ ਚੋਂ ਬਾਹਰ ਹੀ ਆਈ ਆ।
ਹਾਂਜੀ ਸੰਧੂ ਸਾਹਿਬ, ਹਾਂਜੀ,
ਸ਼ੁਰੂਆਤ ਇਹ ਵੀ ਕਰਮ ਵਾਲੀ ਚੰਗਾ ਟਾਪ ਲਾਊਗੀ।
ਸ਼ੁਰੂਆਤ ਬਹੁਤ ਵਧੀਆ ਦੀ।
ਹਾਂ
ਹੋ ਸਕਦਾ ਵਾ ਝੋਟੀ ਚੋਣ ਲੱਗਾ ਵਾ, ਭਾਵੇਂ ਇਹਨੂੰ ਨਿਆਣਾ ਚੋਲੀ।
ਬਿਲਕੁਲ ਬਿਲਕੁਲ ਬਿਲਕੁਲ।
ਇਹ
ਖੋਲ ਕੇ ਦਿਖਾ ਦਈਏ, ਠੀਕ ਆ ਜੀ। ਸੋ ਛਿੱਗੀ ਝੋਟੀ ਦਿਖਾ ਰਹੇ ਆ ਤੁਹਾਨੂੰ ਆਪਾਂ ਐਂਡ ਦੇ ਵਿੱਚ, ਠੀਕ ਆ। ਇਧਰੋਂ ਬੈਕ ਸਾਈਡ ਤੋਂ ਦਿਖਾਓ ਆਰਡਰ ਆਰਡਰ ਦੀ ਕੁਆਲਿਟੀ, ਆਹ ਦੇਖੋ ਜੀ।
ਨਾੜਾਂ ਵਾਲਾ ਚੱਡਾ ਸੰਧੂ ਸਾਹਿਬ ਵੇਖੋ, ਦੁੱਧ ਵਾਲਾ।
ਹਾਂ ਬਿਲਕੁਲ ਬਿਲਕੁਲ। ਬਾਕੀ ਜਗਰਾਜ ਵੀਰੇ ਚਲੋ ਪੈਸੇ ਕਿਸੇ ਨੇ ਮੋਟੀ ਕੀਮਤ ਲਾ ਕੇ ਸ਼ੈਲ ਜਾਣੀ ਆ।
ਹਾਂਜੀ,
ਚੌਂ ਕੰਨੀਆਂ ਤੋਂ ਭਾਵ ਮਤਲਬ ਗਾੜ ਪਛਾੜ ਦੇ ਅਗਲੇ ਪਿਛਲੇ ਥਣ ਦੀ ਚਵਾਈ ਬਰਾਬਰ ਹੈ,
ਗਾੜੀ, ਹਾਂਜੀ ਹਾਂਜੀ, ਚਵਾਈ ਬਰਾਬਰ, ਗਾੜ ਇਹਦੀ ਦੋ ਤੋਂ ਢਾਈ ਕਿਲੋ ਦੀ ਹੋਊਗੀ।
ਠੀਕ ਹੈ। ਹੂੰ ਠੀਕ ਆ ਜੀ।
ਹਾਂਜੀ
ਆਹ ਦੇਖੋ। ਸੋ ਬਾਕੀ ਬਹੁਤ ਖੂਬਸੂਰਤ ਪਿੱਠ ਪੁੜਾ। ਸੋ ਸਿੰਗੀ ਸੁੰਗੀ ਬਾ ਕਮਾਲ ਆ। ਵੈਸੇ ਮੋਹਰਾ ਬਰੀਡ ਦੀ ਗੱਲ ਕਰੀਏ ਤਾਂ ਹਮੇਸ਼ਾ ਹੀ ਆਪਾਂ ਨੋਟ ਕਰਾਈਦਾ ਕਿ ਸਿੰਗੀ ਵਾਲੇ ਪਾਸਿਓਂ ਕਰਮਾਂ ਵਾਲੀਆਂ ਬਿਲਕੁਲ ਚਾਰ ਚੰਦ ਹੀ ਲੱਗੇ ਹੁੰਦੇ। ਥੋੜਾ ਜਿਹਾ ਇਹਨੂੰ ਤੋੜ ਦਿਓ ਜੀ ਵੀਰੇ, ਤੋੜ ਦਿਓ ਸਿੱਧਾ, ਪ੍ਰੋਪਰ ਦਿਖਾ ਦਿਓ ਤਸੱਲੀ ਨਾਲ।
ਹਾਂ, ਤੋਰ ਸਿੱਧਾ ਤੋਰ
ਬਹੁਤ ਖੂਬਸੂਰਤ ਪਿੱਠ ਪੁੜਾ, ਮਗਰਾਟਾ ਚਗਾਠਾ ਬਹੁਤ ਚੌੜਾ, ਮੁੱਠੀਦਾਰ ਥਣ ਲੱਗਾ। ਕਰਮਾਂ ਵਾਲੀਆਂ ਨੂੰ ਕੋਈ ਵਾਧੂ ਘਾਟੂ ਥਣ ਨਹੀਂ ਨਜ਼ਰ ਆਊਗਾ ਵੀ ਕੋਈ ਦੋਹਰਾ ਥਣ ਲੱਗਾ, ਮੁੱਠੀ ਵਾਲੇ ਥਣ ਆ। ਬਾਕੀ ਥੱਲਿਓਂ ਦਿਖਾ ਦਿਓ, ਬਾ ਨਾੜ ਨੂੜ ਕਾਫੀ ਆ, ਠੀਕ ਆ ਜੀ।
ਸੰਧੂ ਸਾਹਿਬ ਵੇਖੋ ਨਾੜਾਂ ਵਾਲਾ ਚੱਡਾ ਜੋ, ਆ ਇੱਧਰ ਵੇਖੋ, ਉਹ ਤੋਂ ਇੱਧਰ ਵੇਖੋ ਨਾੜਾਂ ਵਾਲਾ ਚੱਡਾ ਲੇਵਾ, ਦੁੱਧ ਵਾਲਾ, ਦੁੱਧ ਵਾਲਾ ਥਣ ਲੱਗਾ ਮੋਟਾ ਮੋਟਾ।
ਬਿਲਕੁਲ ਹਾਂ ਬਿਲਕੁਲ ਜੀ। ਹਾਂ ਬਹੁਤ ਸੋਹਣੀਆਂ, ਠੀਕ ਆ ਜੀ। ਸੋ ਚੰਗੀ ਇਹਦੀ ਵੀ ਬਿਲਕੁਲ ਜਿਹੜੀ ਕਾਰਗੁਜ਼ਾਰੀ ਹੁਣ ਸਟਾਰਟਿੰਗ ਕੋਈ ਤੇਰਾਂ ਕੁ ਲੀਟਰ ਤੋਂ ਹਨਾ।
ਤੇਰਾਂ ਹੈ, ਚੌਦਾਂ ਹੈ, ਤੇਰਾਂ ਦੀ ਗਰੰਟੀ ਦੇ ਦਾਂਗੇ ਇਹਦੀ, ਤੇਰਾਂ ਜਿਹੜਾ ਮਰਜ਼ੀ ਆਣ ਕੇ ਪਾਸ।
ਹਾਂ ਠੀਕ ਆ ਜੀ।
ਹਾਂਜੀ,
ਠੀਕ ਹੈ। ਓਕੇ ਜਗਰਾਜ ਬਾਈ, ਕੀ ਕੀਮਤ ਹੈ, ਕੀ ਮੁੱਲ ਦੀ ਹੈ ਝੋਟੀ?
ਸੰਧੂ ਸਾਹਿਬ ਮੁੱਲ ਕਰਾਉਣਾ ਤੇ ਇੱਕ ਨੱਬੇ, ਲੈਣ ਦੇਣ ਇੱਕ ਪਚਾਸੀ ਦੇ ਦਾਂ।
ਹੂੰ ਹੂੰ ਇੱਕ ਪਚਾਸੀ ਦੀ।
ਹਾਂਜੀ, ਝੋਟੀ ਕੋ ਹੁਣ ਤੇਰਾਂ ਕਿਲੋ ਦੁੱਧ ਤਿਆਰ ਆ।
ਹਾਂ ਠੀਕ ਆ ਜੀ। ਬਾਕੀ ਜਿੱਥੋਂ ਦੋਸਤੋ ਇਹ ਆਈਆਂ ਨੇ, ਠੀਕ ਆ ਜੀ, ਉਧਰਲੀ ਸਟੇਟ ਦਾ, ਬਿਲਕੁਲ ਸ਼ਹਿਰ ਦਾ, ਪਿੰਡ ਦਾ ਥਾਂ ਟਿਕਾਣਾ ਵੀ ਤੁਹਾਨੂੰ ਦੱਸ ਦਿੱਤਾ ਵੀ ਉੱਥੋਂ ਦੀਆਂ ਜੰਪਲ ਨੇ।
ਜਗਲਾਨ ਪਿੰਡ ਦੀ ਜੰਪਲ ਹੈ, ਹਰਿਆਣੇ ਦੇ ਵਿੱਚ, ਜੀਂਦ ਦੇ ਲਾਗੇ।
ਠੀਕ ਆ ਵੀਰੇ, ਠੀਕ ਆ, ਠੀਕ, ਬਿਲਕੁਲ ਜੀ ਬਿਲਕੁਲ।
ਹਾਂਜੀ
ਸੋ ਬਾਕੀ ਜਿਹੜੇ ਭਰਾਵਾਂ ਕੋਲੋਂ ਮਾਲ ਉੱਥੋਂ ਆਉਂਦਾ, ਠੀਕ ਆ ਜੀ, ਡਾਇਰੈਕਟ ਆਉਂਦਾ, ਚਾਹੇ ਆਪ ਜਾ ਕੇ ਲਿਆਉਂਦੇ ਆ, ਉਹਨਾਂ ਨੂੰ ਵੇਖ ਕੇ ਕੁਆਲਿਟੀ ਪਤਾ ਲੱਗ ਹੀ ਜਾਣੀ ਆ। ਇਹ ਅੱਜ ਤਿੰਨ ਝੋਟੀਆਂ ਆਪਾਂ ਤੁਹਾਨੂੰ ਦਿਖਾ ਦਿੱਤੀਆਂ ਨੇ।
ਹਾਂਜੀ
ਸੋ ਜਿੰਨਾ ਹੁਣ ਮੌਕੇ ਤੇ ਬਿਲਕੁਲ ਸਟਾਰਟਿੰਗ ਬੋਲੇ ਬੂਲੇ ਤੋਂ ਬਾਹਰ ਹਜੇ ਕੱਚਾ ਦੁੱਧ ਇਹਨਾਂ ਥੱਲੇ ਹਾਜ਼ਰ ਆ, ਉਹ ਆਪਾਂ ਮੌਕੇ ਤੇ ਤੁਹਾਨੂੰ ਦੱਸ ਦਿੱਤਾ, ਠੀਕ ਆ ਜੀ। ਅੱਗੇ ਚੰਗੇ ਫਾਰਮਰ ਭਰਾ ਦੀ ਚੰਗੀ ਕਾਰਗੁਜ਼ਾਰੀ ਰਹੀ, ਦੁੱਧ ਤੁਸੀਂ ਇਹਨਾਂ ਝੋਟੀਆਂ ਤੋਂ, ਇਹਨਾਂ ਮੱਝਾਂ ਤੋਂ ਚੰਗਾ ਲੈ ਸਕਦੇ ਜੀ।
ਹਾਂਜੀ,
ਸਭ ਤੋਂ ਮੇਨ ਗੱਲ ਆ ਵੀ ਦੂਜਣਾ ਝੋਟੀਆਂ ਨੇ, ਨਵੇਂ ਅੰਗ ਨੇ। ਕੁਝ ਕੁ ਜਿਵੇਂ ਦੋ ਝੋਟੀਆਂ ਤੁਹਾਨੂੰ ਦੰਦਾਂ ਦੇ ਵਿੱਚ ਦਿਖਾਈਆਂ ਨੇ, ਦੋਂਦੀ ਝੋਟੀ ਇੱਧਰ ਸਿੱਕੀ ਦਿਖਾਤੀ ਆ। ਤੇ ਇੱਕ ਕੰਟੈਕਟ ਨੰਬਰ ਜਿਹੜੇ ਆਪਣੇ ਸੰਪਰਕ ਨੰਬਰ ਜ਼ਰੂਰ ਕਰ ਦਈਏ ਸਾਂਝੇ।
ਲਿਖ ਲਓ ਜੀ, ਸੱਤਰ ਅੱਠ ਛਿਹੱਤਰ ਬਾਈ ਜ਼ੀਰੋ ਤਰੇਹਠ, ਬਾਹਠ ਤਿੰਨ ਚੁਰਾਨਵੇਂ ਜ਼ੀਰੋ ਬਤਾਲੀ ਪਚਾਨਵੇਂ।
ਹਾਂਜੀ ਠੀਕ ਹੈ, ਹੂੰ ਠੀਕ ਹੈ ਜੀ।
ਹਾਂਜੀ,
ਲਓ ਵੀ ਇਹ ਦੋਸਤੋ ਨੰਬਰ ਜਿਹੜੇ ਸਕਰੀਨ ਦੇ ਥੱਲੇ ਚੱਲ ਰਹੇ ਆ, ਕਾਲ ਕਰੋ, ਗੱਲਬਾਤ ਕਰੋ ਹੌਸਲੇ ਨਾਲ। ਮੇਰਾ ਭਰਾ ਆਪਦੇ ਸਮੇਂ ਚੋਂ ਸਮਾਂ ਕੱਢ ਕੇ ਕੋਈ ਇੱਕ ਦੋ ਟਾਈਮ ਦੀਆਂ ਚਵਾਈਆਂ ਕਰਕੇ ਵੇਖੋ। ਖੁੱਲਾ ਸੱਦਾ, ਮਾਲ ਤੁਸੀਂ ਲੈ ਕੇ ਜਾਣਾ, ਮੁੱਲੀ ਪਸ਼ੂ ਇਹਨਾਂ ਨੇ ਲਿਆਂਦਾ, ਮੁੱਲੀ ਤੁਸੀਂ ਰਕਮ ਚੰਗੀ ਖਾਸੀ ਲਾ ਕੇ ਲੈ ਕੇ ਜਾਣਾ। ਤਸੱਲੀ ਕਰੋ, ਦੋ ਟਾਈਮ ਚੋਵੋ, ਤਿੰਨ ਟਾਈਮ ਚੋਵੋ, ਬਿਲਕੁਲ।
ਤਿੰਨ ਟਾਈਮ ਚੋ ਕੇ ਲਓ, ਕੋਈ ਗੱਲ ਹੀ ਨਹੀਂ।
ਸੋ ਅੱਜ ਦੀ ਜਿਹੜੀ ਦੋਸਤੋ ਇਹ ਆਪਣੀ ਵਿਸ਼ੇਸ਼ ਵਿਜ਼ਿਟ ਸੀਗੀ ਪਿੰਡ ਬੁੱਗਾ, ਇਹ ਪਹੁੰਚੇ ਸੀ ਆਪਾਂ ਤਰਨ ਤਾਰਨ ਦੇ ਬਿਲਕੁਲ ਲਾ ਕੇ ਦੋ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਆ ਬੁੱਗਾ। ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ।